ਜ਼ਿੰਦਗੀ ਤੁਸੀਂ ਕਿਵੇਂ ਸ਼ੁਰੂ ਕਰਦੇ ਹੋ, ਇਹ ਜ਼ਰੂਰੀ ਨਹੀਂ, ਪਰ ਤੁਸੀਂ ਜਿੱਤਦੇ ਕਿਵੇਂ ਹੋ, ਇਹ ਬਹੁਤ ਜ਼ਰੂਰੀ ਹੈ। ਇੱਕ ਛੋਟੀ ਜਿਹੀ ਕਹਾਣੀ ਅਰਜੁਨ ਦੀ, ਜੋ ਕਿ ਗਰੀਬ ਪਰਿਵਾਰ ਵਿੱਚ ਜਨਮਿਆ। ਬਚਪਨ ਵਿੱਚ ਹੀ ਉਹ ਕੂੜੇ ਤੋਂ ਛੋਟੀਆਂ-ਮੋਟੀਆਂ ਚੀਜ਼ਾਂ ਚੁੱਕਦਾ ਤਾਂ ਕਿ ਆਪਣੇ ਪਰਿਵਾਰ ਲਈ ਰੋਟੀ ਕਮਾ ਸਕੇ। ਲੋਕ ਉਸ ਦਾ ਹਾਸਾ ਮਜ਼ਾਕ ਬਣਾਉਂਦੇ, ਕਦੇ-ਕਦੇ ਧੱਕੇ ਵੀ ਮਾਰਦੇ, ਪਰ ਉਹ ਹਾਰ ਮੰਨਣ ਵਾਲਾ ਨਹੀਂ ਸੀ। ਕੂੜਾ ਚੁੱਕਦਿਆਂ ਹੋਇਆਂ ਉਸ ਨੂੰ ਇਹ ਸਮਝ ਆਈ ਕਿ ਕਈ ਚੀਜ਼ਾਂ ਰਿਸਾਈਕਲ ਵੀ ਹੋ ਸਕਦੀਆਂ ਨੇ। ਇਹੀ ਵਿਚਾਰ ਉਸ ਦੇ ਮਨ ਵਿੱਚ ਇੱਕ ਬਿਜਲੀ ਦੀ ਤਰ੍ਹਾਂ ਵੱਜਿਆ। ਉਹ ਰੋਜ਼ਾਨਾ ਪੁਰਾਣੀਆਂ ਚੀਜ਼ਾਂ ਇਕੱਠੀਆਂ ਕਰਦਾ, ਉਹਨਾਂ ਨੂੰ ਵਧੀਆ ਤਰੀਕੇ ਨਾਲ ਵਾਪਸ ਬਾਜ਼ਾਰ ਵਿੱਚ ਵੇਚਣ ਲੱਗ ਗਿਆ। ਕਈ ਸਾਲਾਂ ਤੱਕ ਉਸ ਨੇ ਆਪਣੀ ਸਮਝਦਾਰੀ, ਸਖਤ ਮਿਹਨਤ ਅਤੇ ਹੌਸਲੇ ਨਾਲ ਆਪਣਾ ਇੱਕ ਛੋਟਾ ਜਿਹਾ ਕਾਰੋਬਾਰ ਹੀ ਸ਼ੁਰੂ ਕਰ ਲਿਆ। ਅੱਜ ਉਸੇ ਹੀ ਅਰਜੁਨ ਦੀ ਆਪਣੀ ਰਿਸਾਈਕਲਿੰਗ ਕੰਪਨੀ ਹੈ, ਜੋ ਕਿ ਲੱਖਾਂ ਕਰੋੜਾਂ ਦੀ ਕਮਾਈ ਕਰਦੀ ਹੈ। ਉਹ ਬੇਰੁਜ਼ਗਾਰ ਲੋਕਾਂ ਨੂੰ ਨਵੀਆਂ ਨੌਕਰੀਆਂ ਵੀ ਦੇ ਰਿਹਾ ਹੈ। ਉਹ ਸਾਨੂੰ ਸਿਖਾਉਂਦਾ ਹੈ ਕਿ ਕਿਸੇ ਵੀ ਹਾਲਾਤ ਵਿੱਚ ਹਾਰ ਨਾ ਮੰਨੋ। ਕਾਮਯਾਬੀ ਉਹਨਾਂ ਨੂੰ ਹੀ ਮਿਲਦੀ ਹੈ ਜੋ ਹਿੰਮਤ ਨਹੀਂ ਹਾਰਦੇ।